ਸਤਿ ਸ੍ਰੀ ਅਕਾਲ ਜੀ, ਮੈਂ ਨਿਰੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। Sidhi Gal ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਸਮੁੱਚੀ ਮਾਨਵਤਾ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ 556ਵੇਂ ਪ੍ਰਕਾਸ਼ ਪੁਰਬ ਦੀਆਂ ਮੇਰੇ ਵੱਲੋਂ ਔਰ Sidhi Gal ਵੱਲੋਂ ਲੱਖ ਲੱਖ ਮੁਬਾਰਕਾਂ ਹੋਵਣ। ਸੋ ਅੱਜ ਜਿੱਥੇ ਸੰਸਾਰ ਪੱਧਰ ਦੇ ਉੱਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ, ਉੱਥੇ ਹੀ Canada ਦੇ ਅੰਦਰ ਸਰੀ ਸ਼ਹਿਰ ਦੇ ਵੱਖ-ਵੱਖ ਗੁਰਦੁਆਰਿਆਂ ਵਿੱਚ ਵੀ ਸਾਹਿਬ ਸ਼੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਪੁਰਬ ਜਿਹੜਾ ਉਹ ਮਨਾਇਆ ਗਿਆ। ਔਰ ਇਸੇ ਤਰ੍ਹਾਂ ਸਰੀ ਦੇ ਵਿੱਚ ਬਰੁੱਕਸਾਈਡ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਅੱਜ ਸੰਗਤਾਂ ਨੇ ਹੁੰਮ ਹੁਮਾ ਕੇ ਸਾਹਿਬ ਸ਼੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਕੀਰਤਨੀਆਂ ਨੇ ਕੀਰਤਨ ਕੀਤਾ, ਬੱਚਿਆਂ ਵੱਲੋਂ ਰਸ ਭਿੰਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਔਰ ਨਾਲ ਦੀ ਨਾਲ ਮਰਦਾਨਾ ਅਕੈਡਮੀ ਦੇ ਛੋਟੇ ਬੱਚਿਆਂ ਵੱਲੋਂ ਵੀ ਕੀਰਤਨ ਕੀਤਾ ਗਿਆ ਔਰ ਨਾਲ ਹੀ ਛੋਟੇ-ਛੋਟੇ ਬੱਚਿਆਂ ਵੱਲੋਂ ਕਵਿਤਾਵਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਜੀਵਨ ਤੇ ਛੋਟੀਆਂ-ਛੋਟੀਆਂ ਜਿਹੜੀਆਂ ਉਹ ਕਹਾਣੀਆਂ ਉਹ ਵੀ ਗੁਰੂ ਘਰ ਦੇ ਵਿੱਚ ਜਿਹੜੀਆਂ ਸੰਗਤ ਦੇ ਸਾਹਮਣੇ ਪੇਸ਼ ਕੀਤੀਆਂ।
ਕਹਿੰਦਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜਦੋਂ 10 ਕੁ ਸਾਲ ਦੇ ਹੋਏ ਨਾ, 9 ਤੋਂ 10 ਸਾਲ ਦੇ, ਤੇ ਕਹਿਣ ਲੱਗੇ, ਉਦੋਂ ਇਹ ਗੱਲ ਕੀਤੀ ਵੀ ਨਾਨਕਾ, ਸਾਡੇ ਧਰਮ ਦੇ ਵਿੱਚ ਹੈ ਵੀ ਜਨੇਊ ਦੀ ਰਸਮ ਅਦਾ ਕਰਨੀ। ਹੁਣ ਧਿਆਨ ਦੇ ਆ ਜੇ, ਕੱਲੀ ਆਪਾਂ ਨਿੱਕੀ ਜਿਹੀ ਸਾਖੀ ਬਣਾ ਕੇ ਆਪਾਂ ਇਹਨੂੰ ਸੁਣਾ ਦਿੰਦੇ ਹਾਂ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਬੜੇ ਤਰੀਕੇ ਨਾਲ ਗੱਲ ਕੀਤੀ, ਬੜੇ ਤਰੀਕੇ ਨਾਲ। ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਕਹਿਣ ਲੱਗੇ, ਨਾਨਕਾ, ਹੁਣ ਜਦੋਂ ਜਨੇਊ ਦੀ ਰਸਮ ਹੁੰਦੀ ਨਾ ਸਾਧ ਸੰਗਤ ਜੀ, ਖੱਤਰੀ, ਬ੍ਰਾਹਮਣ, ਸੂਦ ਤੇ ਵੈਸ਼ ਨੂੰ ਜਨੇਊ ਪਾਉਣਾ ਮਨ੍ਹਾ ਹੈ। ਵੈਸ਼ ਨੂੰ ਜਨੇਊ ਨਹੀਂ ਪਾਉਣਾ, ਨਾ ਉਹਦੇ ਹੈ ਹੀ ਨਹੀਂ ਗੱਲ। ਖੱਤਰੀ ਦਾ ਵੱਖਰਾ ਹੈ, ਬ੍ਰਾਹਮਣ ਦਾ ਜਨੇਊ ਵੱਖਰਾ ਹੈ, ਵੈਸ਼ ਦਾ ਵੱਖਰਾ ਹੈ, ਸ਼ੂਦਰ ਵਾਸਤੇ ਹੈ ਹੀ ਨਹੀਂ ਗੱਲ। ਹੁਣ ਆਪਾਂ ਤੇ ਕੱਲੀ ਇੰਨੀ ਕੁ ਗੱਲ ਸੁਣਾ ਕੇ ਖਤਮ ਕਰਦੇ। ਗੁਰੂ ਨਾਨਕ ਦੇਵ ਪਾਤਸ਼ਾਹ ਵੇਖੋ, ਦਿਨ
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ, ਆਨ ਤਰਲ ਪ੍ਰਭ ਜਾਨੋ ਮੇਰੇ।
ਆਠ ਪਹਿਰ ਪ੍ਰਭ ਜਾਨੋ ਰੇ, ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ। ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ, ਸਦ ਨਵ ਤਨ ਮਨ ਰੰਗੀ ਸੋਭਾ, ਸਦ ਨਵ ਤਨ ਮਨ ਰੰਗੀ ਸੋਭਾ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ।
ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਰੇ, ਆਠ ਪਹਿਰ ਪ੍ਰਭ ਜਾਨੋ ਰੇ।
ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਕਿਰਪਾ ਨਾਲ ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ ਦੇ ਮਹਾਵਾਕ ਅਨੁਸਾਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਸੰਸਾਰ ਵਿੱਚ ਆਏ ਤੇ ਮੇਰੇ ਮਾਲਕ ਨੇ ਸੰਸਾਰ ਚ ਆਣ ਕੇ ਆਉਣ ਦੇ ਇਸ ਸੰਸਾਰ ਜੋ ਕਿ ਵਿਕਾਰਾਂ ਦੀ ਅੱਗ, ਵਿਸ਼ੇ ਦੀ ਵੀ ਅੱਗ, ਭਰਮਾਂ ਪਖੰਡਾਂ ਦੀ ਅੱਗ ਨੂੰ ਸਤਿਗੁਰ ਨੇ ਠੱਲ ਪਾਉਣ ਵਾਸਤੇ ਜੋ ਧਰਤੀ ਨੇ ਪੁਕਾਰ ਕੀਤੀ, ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹਿ ਪਠਾਇਆ। ਉਸ ਮਹਾਵਾਕਾਂ ਅਨੁਸਾਰ ਆਪ ਸਮੂਹ ਸੰਗਤਾਂ ਰਲ ਮਿਲ ਕੇ ਹੀ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਦੇ ਇਲਾਹੀ ਜਾਪ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ। ਆਪ ਸਮੂਹ ਸੰਗਤਾਂ ਨੇ ਤਨ ਮਨ ਧਨ ਕਰਕੇ ਸੇਵਾ ਕਰਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਸੰਬੰਧ ਦੇ ਵਿੱਚ ਬੜੀ ਖੁਸ਼ੀ ਨਾਲ ਸਾਰੇ ਦਿਹਾੜਾ ਮਨਾਇਆ ਹੈ। ਅੱਜ ਅੰਮ੍ਰਿਤ ਵੇਲੇ ਤੋਂ ਹੀ ਆਪ ਸੰਗਤਾਂ ਨੇ ਬੜੀ ਸ਼ਰਧਾ ਨਾਲ, ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ ਇਸ ਪਾਵਨ ਪਵਿੱਤਰ ਦਿਹਾੜੇ ਨੂੰ ਮਨਾ ਰਹੇ ਹੋ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਕੈਨੇਡੀਅਨ ਰਾਮਗੜ੍ਹੀਆ ਸੁਸਾਇਟੀ ਵੱਲੋਂ ਆਪ ਸਮੂਹ ਸੰਗਤਾਂ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਸੰਬੰਧ ਦੇ ਵਿੱਚ ਬਹੁਤ ਬਹੁਤ ਵਧਾਈਆਂ ਹੋਣ। ਮਾਲਕ ਕਿਰਪਾ ਕਰੇ, ਸਮੂਹ ਸੰਗਤਾਂ ਸਿਰਾਂ ਤੇ ਮਿਹਰ ਭਰੇ ਹੱਥ ਰੱਖਣ। ਸਤਿਗੁਰੂ ਜੀ ਆਪਸ ਚ ਪਿਆਰ ਇਤਫਾਕ ਚੜ੍ਹਦੀ ਕਲਾ ਬਖਸ਼ਣ। ਆਉਣ ਵਾਲਾ ਸਮਾਂ ਬੜਾ ਸੁੱਖਾਂ ਭਰੀ ਬਤੀਤ ਹੋਵੇ। ਸਤਿਗੁਰ ਚਰਨਾਂ ਚ ਅਰਦਾਸ ਬੇਨਤੀ ਕਰਕੇ ਆਪ ਸੰਗਤਾਂ ਨੇ ਬੜੇ ਹੀ ਚਾਅ ਨਾਲ ਪਾਵਨ ਸਤਿਗੁਰ ਦਿਹਾੜਾ ਮਨਾ ਰਹੇ ਹੋ। ਇਸ ਸਮੇਂ ਜੋ ਹਰ ਸਾਲ ਦੀ ਤਰ੍ਹਾਂ ਆਪਾਂ ਰਲ ਮਿਲ ਕੇ ਬੱਚਿਆਂ ਨੂੰ ਨਾਲ ਲੈ ਕੇ, ਜੋ ਕਿ ਪੰਜਾਬੀ ਸਕੂਲ ਦੇ ਬੱਚੇ ਆ, ਸਾਰੇ ਰਲ ਮਿਲ ਕੇ ਆਪਾਂ ਸਤਿਗੁਰਾਂ ਦੇ ਪ੍ਰਕਾਸ਼ ਗੁਰਪੁਰਬ ਸੰਬੰਧ ਚ ਕੇਕ ਕੱਟਨੇ ਆ। ਆਪਾਂ ਨੇ ਅਰਦਾਸ ਬੇਨਤੀ ਕਰਕੇ ਗੁਰਾਂ ਤੋਂ ਆਗਿਆ ਲੈ ਕੇ ਕੱਟਣ ਲੱਗੇ ਆ। ਆਪ ਸਮੂਹ ਸੰਗਤਾਂ ਨੂੰ ਹੀ ਫਿਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਸੰਬੰਧ ਚ ਬਹੁਤ ਬਹੁਤ ਵਧਾਈਆਂ ਹੋਣ। ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਕਿਹੜੇ ਕਿਹੜਾ ਕੱਢਣਾ ਜੀ?
ਆਈ ਕਰ
ਆਓ ਭਾਜੀ।
ਆ ਜਾਓ, ਆ ਜਾਓ, ਆ ਜਾਓ ਤੁਸੀਂ।
ਆ ਬੱਚੇ ਹੱਥ ਲਾ ਪੁੱਤ, ਲਾਓ ਹੱਥ ਪੁੱਤ, ਲਾਓ ਹੱਥ।
Very good.
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਸ, ਬਸ।
ਬਸ। ਚਲੋ।
ਚਲੋ ਆ ਜਾਓ ਹੁਣ ਬੱਚੇ, ਉਧਰ ਹੀ ਲਾਈਨ ਲਾ ਕੇ।
ਆ ਜਾਓ। ਚਲੋ, ਸਾਵਾ।
ਇੱਧਰ ਆ ਜਾਓ।
ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ, ਸ਼੍ਰੀ ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਾਡੇ ਪੰਜਾਂ ਪਿਆਰਿਆਂ ਦੇ ਨਾਮ ਆ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ। ਸਾਡੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਆ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ।
ਸੱਚਾ ਸੌਦਾ। ਸ੍ਰੀ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਪਹਿਲੇ ਗੁਰੂ ਹਨ। ਗੁਰੂ ਜੀ ਬਚਪਨ ਤੋਂ ਹੀ ਦਾਨ ਪੁੰਨ ਕਰਨ ਵਿੱਚ ਰੁਚੀ ਰੱਖਦੇ ਸਨ। ਇੱਕ ਵਾਰ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਵਪਾਰ ਕਰਨ ਲਈ 20 ਰੁਪਏ ਦਿੱਤੇ, ਪਰ ਗੁਰੂ ਜੀ ਨੇ ਉਹਨਾਂ 20 ਰੁਪਇਆਂ ਨਾਲ ਭੁੱਖੇ ਸਾਧੂਆਂ ਨੂੰ ਭੋਜਨ ਕਰਾ ਦਿੱਤਾ। ਗੁਰੂ ਜੀ ਨੇ ਸੋਚਿਆ ਕਿ ਸਭ ਤੋਂ ਵੱਡਾ ਵਪਾਰ ਲੋਕਾਂ ਦੀ ਸੇਵਾ ਕਰਨਾ ਹੈ। ਜਦੋਂ ਉਹ ਵਾਪਸ ਘਰ ਆਏ ਤਾਂ ਪਿਤਾ ਜੀ ਨੇ ਪੈਸਿਆਂ ਅਤੇ ਵਪਾਰ ਬਾਰੇ ਪੁੱਛਿਆ। ਗੁਰੂ ਜੀ ਨੇ ਕਿਹਾ, "ਮੈਂ ਸੱਚਾ ਸੌਦਾ ਕੀਤਾ ਹੈ।" ਇਸ ਤਰ੍ਹਾਂ ਗੁਰੂ ਜੀ ਨੇ ਫ੍ਰੀ ਲੰਗਰ ਦੀ ਪ੍ਰਥਾ ਚਲਾਈ। ਸੱਚਾ ਸੌਦਾ ਦਇਆ, ਸੇਵਾ ਅਤੇ ਮਨੁੱਖਤਾ ਦੀ ਮਿਸਾਲ।
ਸ਼੍ਰੀ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਪਹਿਲੇ ਗੁਰੂ ਹਨ। ਇੱਕ ਵਾਰ ਗੁਰੂ ਜੀ ਭਾਈ ਲਾਲੋ ਦੇ ਘਰ ਭੋਜਨ ਦੇ ਸੱਦੇ ਤੇ ਗਏ। ਭਾਈ ਲਾਲੋ ਹੱਕ ਦੀ ਕਮਾਈ ਕਰਦਾ ਸੀ। ਗੁਰੂ ਜੀ ਨੇ ਭਾਈ ਲਾਲੋ ਦੇ ਘਰ ਬਹੁਤ ਪ੍ਰੇਮ ਨਾਲ ਭੋਜਨ ਕੀਤਾ। ਇਹ ਵੇਖ ਕੇ ਮਾਲਕ ਭਾਗੋ ਨੇ ਵੀ ਗੁਰੂ ਜੀ ਨੂੰ ਭੋਜਨ ਕਰਨ ਦਾ ਸੱਦਾ ਦਿੱਤਾ। ਮਾਲਕ ਭਾਗੋ ਅਮੀਰ ਆਦਮੀ ਸੀ ਅਤੇ ਲੋਕਾਂ ਨੂੰ ਲੁੱਟ ਕੇ ਕਮਾਈ ਕਰਦਾ ਸੀ। ਗੁਰੂ ਜੀ ਨੇ ਉਸ ਦੇ ਸੱਦੇ ਤੋਂ ਮਨ੍ਹਾ ਕਰ ਦਿੱਤਾ।
ਇਸ ਦੇ ਕਾਰਨ ਪੁੱਛਣ ਤੇ ਗੁਰੂ ਜੀ ਨੇ ਮਾਤਾ ਭਾਗੋ ਅਤੇ ਭਾਈ ਲਾਲੋ ਦੇ ਘਰ ਦੀ ਰੋਟੀ ਨੂੰ ਆਪਣੇ ਹੱਥਾਂ ਵਿੱਚ ਲਿਆ। ਭਾਈ ਲਾਲੋ ਦੀ ਰੋਟੀ ਵਿੱਚੋਂ ਦੁੱਧ ਅਤੇ ਮਾਤਾ ਭਾਗੋ ਦੀ ਰੋਟੀ ਵਿੱਚੋਂ ਖੂਨ ਨਿਕਲਿਆ। ਗੁਰੂ ਜੀ ਨੇ ਸਮਝਾਇਆ ਕਿ ਸੱਚੀ ਕਮਾਈ ਵਧੀਆ ਹੈ ਅਤੇ ਬੁਰੀ ਕਮਾਈ ਖੂਨ ਵਰਗੀ ਹੈ।
ਬਰੁੱਕਸਾਈਡ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਆ ਤੇ ਇਸ ਗੁਰਦੁਆਰੇ ਸਾਹਿਬ ਦੇ ਸਾਡੇ ਪ੍ਰਧਾਨ ਸਾਹਿਬ ਤੇ ਸਕੱਤਰ ਸਾਹਿਬ ਨਾਲ ਨੇ। ਅਸੀਂ ਉਹਨਾਂ ਤੋਂ ਜਾਣਦੇ ਕਿ ਇਹਨਾਂ ਨੇ ਗੁਰੂ ਘਰ ਦੇ ਅੰਦਰ ਕਿਸ ਢੰਗ ਦੀ ਜਿਹੜੀ ਹੈ ਉਹ ਅੱਜ ਦੀ ਜਿਹੜੀ ਕਾਰਵਾਈ ਚਲਾਈ ਹੈ, ਕਿਵੇਂ ਕਿਵੇਂ ਇਸ ਗੁਰਦੁਆਰੇ 'ਚ ਕਿਹੜੇ ਕਿਹੜੇ ਫੰਕਸ਼ਨ ਹੋਏ ਨੇ ਤੇ ਸੰਗਤਾਂ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਦਿਹਾੜੇ ਦੇ ਉੱਤੇ ਕੀ ਸੰਦੇਸ਼ ਦੇਣਾ ਚਾਹੁੰਦੇ ਨੇ ਜੀ।
ਪਿਆਰੀ ਸਾਧ ਸੰਗਤ ਜੀਓ, ਲਸ਼ਕਾਰਾ ਟੀਵੀ ਦੇ ਜਿੰਨੇ ਵੀ ਸਰੋਤੇ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਵਾਨ ਹੋਵੇ ਜੀ। ਜਿੱਦਾਂ ਕਿ ਭਾਈ ਸਾਹਿਬ ਲਹਿਲ ਸਾਹਿਬ ਉਹਨਾਂ ਨੇ ਦੱਸਿਆ ਆ ਕਿ ਸਾਡੇ ਇੱਥੇ ਗੁਰਦੁਆਰਾ ਸਾਹਿਬ ਬਰੁੱਕਸਾਈਡ ਦੇ ਵਿੱਚ ਪਿਛਲੇ ਫਰਾਈਡੇ ਤੋਂ ਲੈ ਕੇ, ਸ਼ੁੱਕਰਵਾਰ ਤੋਂ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਰੱਖੇ ਗਏ ਸੀਗੇ। ਉਸ ਮੇਨ ਦਰਬਾਰ ਵਿੱਚ ਸੀਗੀ ਤਾਂ ਕਿ ਸੰਗਤਾਂ ਹਾਜ਼ਰੀ ਭਰ ਸਕਣ। ਇਸੇ ਤਰ੍ਹਾਂ ਅੱਜ ਐਤਵਾਰ ਸਵੇਰੇ ਭੋਗ ਪਏ ਸਨ, ਸਮਾਪਤੀ ਹੋਈ ਉਪਰੰਤ ਇਸ ਤਰ੍ਹਾਂ ਕੀਰਤਨ ਦਰਬਾਰ ਸਜੇ ਨੇ, ਕਥਾ ਦਰਬਾਰ ਸਜੇ ਨੇ ਤੇ ਹੁਣ ਬੱਚਿਆਂ ਦਾ ਵੀ ਪ੍ਰੋਗਰਾਮ ਚੱਲ ਰਿਹਾ ਆ ਤੇ ਸ਼ਾਮ ਨੂੰ ਹੋਰ ਵੀ ਅਕੈਡਮੀ ਦੇ ਬੱਚਿਆਂ ਨੇ ਆ ਕੇ ਵੀ ਕੀਰਤਨ ਕਰਨਾ ਆ। ਸੋ ਇਸ ਤਰ੍ਹਾਂ ਸਾਰੀ ਦੁਨੀਆ ਵਿੱਚ ਜਿਸ ਤਰ੍ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਆ, ਇਸੇ ਤਰ੍ਹਾਂ ਅਸੀਂ ਇੱਥੇ ਵੀ ਮਨਾ ਰਹੇ ਹਾਂ। ਤਾਂ ਜਿੱਦਾਂ ਆਪਾਂ ਸਾਰੇ ਕਹਿੰਦੇ ਆ ਵੀ ਸਤਿਗੁਰੂ ਨਾਨਕ ਭਾਣੇ ਖਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਉਹ ਉਸ ਵੇਲੇ ਜੋ ਕਿ ਵਹਿਮਾਂ, ਪਖੰਡਾਂ, ਸਮਾਜਿਕ, ਧਾਰਮਿਕ, ਪੋਲੀਟੀਕਲ ਦੇ ਲੁੱਟ ਖਸੁੱਟ ਤੇ ਜੋ ਇੰਨੀ ਇੱਥੇ ਅੰਧੀ ਧੁੰਦ ਬਣੀ ਹੋਈ ਸੀਗੀ, ਉਹਨੂੰ ਧੁੰਦ ਨਾਲ ਭਾਈ ਗੁਰਦਾਸ ਜੀ ਨੇ ਦੱਸਿਆ ਆ, ਕਿਉਂਕਿ ਜਿਹੜਾ ਧੁੰਦ ਇੱਕ ਐਸੀ ਚੀਜ਼ ਆ ਜਿਹੜੀ ਸਾਨੂੰ ਦਿਖਾਈ ਬਹੁਤ ਦੇਰ ਤੱਕ ਨਹੀਂ ਦਿੰਦੀ, ਉਹ ਉੱਥੇ ਹੀ ਖਤਮ ਹੋ ਜਾਂਦੀ ਆ। ਸਾਡੀ ਜਿਹੜਾ ਚਾਨਣਾ ਆ ਉਹਦਾ ਹੁੰਦਾ ਆ, ਉਹ ਬਹੁਤ ਦੂਰ ਤੱਕ ਨਹੀਂ ਜਾਂਦਾ। ਉਸ ਵੇਲੇ, ਉਸ ਜ਼ਮਾਨੇ ਵਿੱਚ ਜਦੋਂ ਇਹਨਾਂ ਨੇ ਪ੍ਰਗਟ ਹੋਏ ਆ ਤਾਂ ਭਾਈ ਗੁਰਦਾਸ ਜੀ ਨੇ ਇਸ ਪੌੜੀ ਦਾ ਉਹ 'ਚ ਜ਼ਿਕਰ ਕੀਤਾ ਆ। ਇਸੇ ਤਰ੍ਹਾਂ ਹੀ ਜਦੋਂ ਗੁਰੂ ਨਾਨਕ ਦੇਵ ਜੀ ਨੇ ਸਾਰੇ ਚਾਨਣਾ ਦਿੱਤਾ ਆ, ਉਹਦੇ ਵਿੱਚ ਉਹ ਦੇ ਰਹੇ ਨੇ, ਭਇਆ ਆਨੰਦ ਜਗਤ ਵਿੱਚ, ਕਲ ਤਾਰਨ ਗੁਰੂ ਨਾਨਕ ਆਇਆ। ਉਹ ਭਇਆ ਆਨੰਦ ਜਗਤ ਵਿੱਚ ਜਦੋਂ ਕਹਿੰਦੇ ਆ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਅਨੇਕਤਾ ਤੋਂ ਏਕਤਾ ਦਾ ਸਾਨੂੰ ਸਬਕ ਸਿਖਾਇਆ, ਉਹਨਾਂ ਨੂੰ ਸਾਨੂੰ ਇੱਕ ਓੰਕਾਰ ਦੇ ਲਾਗੇ ਮਿਲਾਇਆ। ਬਾਕੀ ਜਿਹੜੀਆਂ ਵੀ ਜੋ ਕੁਝ ਵੀ ਮਨਘੜਤ ਜਾਂ ਜੋ ਵੀ ਪੂਜ ਪੂਜਾ ਚੱਲਦੀ ਪਈ ਸੀ, ਉਹਨਾਂ ਤੋਂ ਸਾਨੂੰ ਰੋਕ ਕੇ ਇੱਕ ਓੰਕਾਰ ਇੱਕ ਵੀ ਉਹਨਾਂ ਨੇ ਆਪਣੇ ਹਿੱਸੇ ਦੇ ਵਿੱਚ ਲਿਖਿਆ ਆ ਤਾਂ ਕਿ ਉਹਦਾ ਬ੍ਰੇਕ ਨਾ ਹੋ ਸਕੇ। ਕਿਉਂਕਿ ਉਸ ਵੇਲੇ ਮਤ ਅਨੁਸਾਰ ਉਹ ਟ੍ਰਿਨਿਟੀ ਸਾਰੇ ਬਲੀਵ ਕਰਦੇ ਸੀ ਵੀ ਇੱਕ ਪਰਮਾਤਮਾ ਆ, ਉਹ ਜਨਮ ਦਿੰਦਾ ਆ, ਇੱਕ ਪਾਲਦਾ ਆ, ਇੱਕ ਮਾਰਦਾ ਆ। ਪਰ ਨਹੀਂ, ਗੁਰੂ ਸਾਹਿਬਾਂ ਨੇ ਕਿਹਾ ਉਹ ਇੱਕ ਪਰਮਾਤਮਾ ਆ ਜਿਹੜਾ ਸਰਬ ਕਰਦਾ। ਉਹਨਾਂ ਨੇ ਸਾਨੂੰ ਜਿਹੜਾ ਦਿੱਤਾ, ਮੂਲ ਮੰਤਰ ਦਿੱਤਾ, ਜਿਹਨੂੰ ਕਿ ਅਸੀਂ ਬੀਜ ਮੰਤਰ ਕਹਿੰਦੇ ਆ, ਇਹਦਾ ਛਿੱਟਾ ਉਹਨਾਂ ਨੇ ਸਾਰੀ ਦੁਨੀਆ ਵਿੱਚ ਦਿੱਤਾ, ਦੇਸਾਂ ਵਿਦੇਸਾਂ ਵਿੱਚ ਦਿੱਤਾ, ਭਰਮਣ ਕੀਤਾ ਆ ਤੇ ਉਹਦੇ ਨਾਲ ਹੀ ਅੱਜ ਜਿਹੜਾ ਸਿੱਖ ਧਰਮ ਜਿਹੜਾ ਪ੍ਰਫੁੱਲਤ ਹੋ ਰਿਹਾ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ, ਸਾਰੀ ਦੁਨੀਆ ਵਿੱਚ ਇਹ ਮਨਾਇਆ ਜਾ ਰਿਹਾ। ਅਸੀਂ ਗੁਰਦੁਆਰਾ ਸਾਹਿਬ ਬਰੁੱਕਸਾਈਡ ਦੀ ਸਮੁੱਚੀ ਕਮੇਟੀ ਵੱਲੋਂ ਸਾਰਿਆਂ ਨੂੰ ਸਿੱਖ ਨੂੰ ਬਹੁਤ ਬਹੁਤ ਵਧਾਈਆਂ ਪੇਸ਼ ਕਰਦੇ ਹਾਂ ਤੇ ਤੁਹਾਨੂੰ ਵੀ ਤੇ ਸਾਡੇ ਸਰੋਤਿਆਂ ਨੂੰ ਵੀ ਬਹੁਤ ਬਹੁਤ ਵਧਾਈ ਪੇਸ਼ ਕਰਦੇ ਹਾਂ। ਸਾਰੇ ਗੱਜ ਵੱਜ ਕੇ ਬਤਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਸਭ ਨੂੰ ਆਪਣੇ ਸ੍ਰੀ ਗੁਰੂ ਨਾਨਕ ਦੇਵ ਜੀ, ਸਿੱਖ ਧਰਮ ਦੇ ਬਾਨੀ, ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ 556ਵੇਂ ਬਰਥਡੇ, ਜਨਮ ਦਿਨ, ਪ੍ਰਕਾਸ਼ ਪੁਰਬ ਨੂੰ ਮਨਾਉਂਦੇ ਆਪ ਸਭ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ। ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਪਿਛਲੇ 3 ਦਿਨਾਂ ਤੋਂ, ਪਰਸੋਂ ਤੋਂ ਹੀ ਸੰਗਤਾਂ ਨੇ ਤਨ ਮਨ ਧਨ ਦੇ ਨਾਲ ਬੜੀ ਹੀ ਸੇਵਾ ਕੀਤੀ ਹੈ, ਸਤਿਗੁਰੂ ਦੀ ਹਾਜ਼ਰੀਆਂ ਭਰੀਆਂ ਨੇ ਤੇ ਅੱਜ ਸਵੇਰ ਤੋਂ ਹੀ ਅੰਮ੍ਰਿਤ ਬਾਣੀ ਦੇ ਕੀਰਤਨ ਚੱਲ ਰਹੇ ਨੇ, ਵਿੱਚ ਗੁਰਮਤਿ ਵਿਚਾਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਹੁਣ ਬੱਚਿਆਂ ਦਾ ਪ੍ਰੋਗਰਾਮ ਚੱਲ ਰਿਹਾ, ਬੱਚਿਆਂ ਨੇ ਜੋ ਪੰਜਾਬੀ ਕਲਾਸ ਪੜ੍ਹਦੇ ਨੇ ਉਹ ਸਾਰੇ ਹੀ ਸੰਗਤ ਨਾਲ ਸਾਂਝੇ ਕੀਤੇ ਨੇ। ਉਪਰੰਤ ਹੁਣ ਅਕੈਡਮੀ ਦੇ, ਮਰਦਾਨਾ ਅਕੈਡਮੀ ਦੇ ਬੱਚਿਆਂ ਨੇ ਇੱਥੇ ਆਉਣਾ, ਉਹਨਾਂ ਨੇ ਕਲਾਸੀਕਲ ਅੰਮ੍ਰਿਤ ਪ੍ਰਚਾਰ ਸਾਂਝਾ ਕਰਨਾ ਸੰਗਤਾਂ ਦੇ ਨਾਲ। ਤੇ ਫਿਰ 5 ਵਜੇ ਦੇ ਬਾਅਦ, 5 ਵਜੇ ਦੇ ਕਰੀਬ ਅਸੀਂ ਜਿੱਦਾਂ ਹਰ ਸਾਲ ਹੀ ਕੇਕ ਕੱਟਦੇ ਹਾਂ, ਅੱਜ ਵੀ ਕੇਕ ਕੱਟਿਆ ਜਾਵੇਗਾ। ਇਹ ਸਾਰਾ ਕੁਝ ਸੰਗਤਾਂ ਦੇ ਸਹਿਯੋਗ ਨਾਲ ਹੀ ਹੁੰਦਾ ਹੈ, ਇਹ ਸੰਗਤਾਂ ਦੇ ਨਾਲ ਹੀ ਸਭ ਕੁਝ ਹੋ ਰਿਹਾ ਹੈ। ਮੈਂ ਇਹਨਾਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਇੰਨਾ ਕਹਿੰਦਾ ਮੈਂ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਗੁਰਪੁਰਬ ਦਾ ਅਸਲੀ ਮਤਲਬ ਹੈ ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰਨਾ, ਉਸ ਗਿਆਨ ਰੂਪੀ ਚਿਰਾਗ ਨੂੰ ਆਪਣੇ ਮਨ ਦੇ ਅੰਦਰ ਜਗਾਉਣਾ। ਸੋ ਸੰਗਤ ਜੀ, without further delay, ਅੱਜ ਆਪਣੇ ਨਾਲ ਭਾਈ ਮਰਦਾਨਾ ਮਿਊਜ਼ਿਕ ਅਕੈਡਮੀ ਦੇ ਸਿਖਾਰਥੀ ਆਏ ਹਨ, ਜੋ ਆਪਾਂ ਨੂੰ ਰਾਗਾਂ ਤੇ ਤਾਲਾਂ ਦੇ ਵਿੱਚ ਕੀਰਤਨ ਦੇ ਨਾਲ ਜੋੜਨਗੇ। ਅਸੀਸ ਬਖਸ਼ਣਾ ਕਿ ਬੱਚਿਆਂ ਨੂੰ ਹੋਰ ਵੀ ਉਤਸ਼ਾਹ ਮਿਲੇ ਕਿ ਬੱਚੇ ਇਸ ਤੋਂ ਵੀ ਜ਼ਿਆਦਾ ਵਧੀਆ ਪਰਫਾਰਮੈਂਸਸ ਕਰਨ। ਪਰ ਸਭ ਤੋਂ ਪਹਿਲਾਂ ਜੱਬਲ ਪਰਿਵਾਰ ਅਤੇ ਹੁੰਦਲ ਪਰਿਵਾਰ ਦੀਆਂ ਜੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਤੋਂ ਜਗ ਚਾਨਣ ਹੋਆ। ਗੁਰਦੁਆਰਾ ਬਰੁੱਕਸਾਈਡ ਦੀ ਸਮੂਹ ਪ੍ਰਬੰਧਕ ਕਮੇਟੀ ਅਤੇ ਸਾਧ ਸੰਗਤ ਵੱਲੋਂ ਬਹੁਤ ਹੀ ਸ਼ਰਧਾ ਅਤੇ ਭਾਵਨਾ ਨਾਲ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਣ ਜੀ। ਸਤਿਗੁਰ ਨਾਨਕ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਬਰੁੱਕਸਾਈਡ ਹਰਚੰਦ ਸਿੰਘ ਭੰਗੂ ਬੋਲ ਰਿਹਾ ਜੀ। ਤੇ ਵੱਧ ਤੋਂ ਵੱਧ ਸੰਗਤਾਂ ਆ ਰਹੀਆਂ ਨੇ ਤੇ ਬਾਬੇ ਨਾਨਕ ਦਾ ਜਨਮ ਦਿਨ, ਬਹੁਤ ਵਧਾਈਆਂ ਲੋਕਾਂ ਨੂੰ, ਬਹੁਤ ਖੁਸ਼ੀ ਦਾ ਦਿਨ ਹੈ ਜੀ, ਲੱਖ ਲੱਖ ਵਧਾਈ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹੋ ਇਨੀਸ਼ੀਏਟਿਵ ਗੁਰਦੁਆਰਾ ਸਾਹਿਬ ਬਰੁੱਕਸਾਈਡ ਦੇ ਸੇਵਾਦਾਰਾਂ ਵੱਲੋਂ ਹੈ, ਜੋ ਕਿ ਨਾਈਟ ਰਿਫਲੈਕਟਰ ਜੈਕਟਸ ਜਿਨ੍ਹਾਂ ਲੋਕਾਂ ਨੂੰ ਚਾਹੀਦੀਆਂ ਹਨ, ਜਿਹੜੇ ਲੋਕੀ ਰਾਤ ਨੂੰ ਕਮਿਊਟ ਕਰਦੇ ਹਨ ਜਾਂ ਵਾਕ ਕਰਦੇ ਹਨ, ਉਹਨਾਂ ਦੀ ਸੇਫਟੀ ਵਾਸਤੇ ਹੈ। ਇਹ ਗੁਰੂ ਨਾਨਕ ਦੇਵ ਜੀ ਦੇ ਗੁਣਾਂ ਦੇ ਵਿੱਚੋਂ ਇੱਕ ਗੁਣ ਹੈ ਕਿ ਜਿਹੜਾ ਕਿ ਸਰਬੱਤ ਦਾ ਭਲਾ। ਸੋ ਇਸ ਕਰਕੇ ਇਹੋ ਇਨੀਸ਼ੀਏਟਿਵ ਅਸੀਂ ਕਰ ਰਹੇ ਹਾਂ। ਜੇ ਕਿਸੇ ਨੂੰ ਵੀ ਕਦੇ ਵੀ ਕੋਈ ਫ੍ਰੀ ਜੈਕਟ ਦੀ ਜ਼ਰੂਰਤ ਹੋਵੇ, ਉਹ ਸਾਡੇ ਨਾਲ ਗੁਰਦੁਆਰਾ ਸਾਹਿਬ ਕੰਟੈਕਟ ਕਰ ਸਕਦਾ ਹੈ।
ਵਧਾਈਆਂ ਭਾਈ ਸਾਰਿਆਂ ਨੂੰ।
ਤੁਸੀਂ ਲੈਣਾ ਪਾਸਤਾ?